ਪਿਆਰੇ ਸਰੋਤਿਓ, ਮੈਂ Dr Malkeet Singh PATTI। ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਅਸੀਂ ਤੁਰਦੇ ਹਾਂ, ਵਾਕ ਕਰਦੇ ਹਾਂ ਜਾਂ ਕੋਈ ਕੰਮਕਾਜ ਕਰਦੇ ਹਾਂ, ਪੌੜੀਆਂ ਚੜ੍ਹਦੇ ਹਾਂ, ਅਤੇ ਸਾਡੇ ਕਾਫ ਮਸਲ ਜਿਹੜੇ ਨੇ ਉਹ ਕਿਉਂ ਦੁਖਣ ਲੱਗ ਜਾਂਦੇ ਨੇ, ਸਾਡੀਆਂ ਪਿੰਜਣੀਆਂ ਕਿਉਂ ਦੁਖਣ ਲੱਗ ਜਾਂਦੀਆਂ ਨੇ, ਉਹਨਾਂ ਦੇ ਕੀ ਕਾਰਨ ਆ, ਉਹਨਾਂ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਜਦੋਂ ਅਸੀਂ ਤੁਰਦੇ ਹਾਂ ਤਾਂ ਸਾਡੇ ਕਾਫ ਮਸਲ ਦਰਦ ਹੋਣ ਦੇ ਕਈ ਕਾਰਨ ਹੁੰਦੇ ਆ। ਹੁਣ ਕਿਸੇ ਮਸਲ ਦੇ ਥੋੜ੍ਹੇ ਜਿਹੇ ਖਿਚਾਅ ਤੋਂ ਲੈ ਕੇ ਜਾਂ ਸਾਡੀਆਂ ਲੱਤਾਂ ਦੇ ਵਿੱਚ ਜਦੋਂ ਖੂਨ ਦਾ ਪ੍ਰਵਾਹ ਪੂਰਾ ਨਹੀਂ ਚੱਲਦਾ ਕਿਸੇ ਵੀ ਕਾਰਨ, ਉਹ ਜਦੋਂ ਖੂਨ ਦਾ ਪ੍ਰਵਾਹ ਜਿਹੜਾ ਪ੍ਰਭਾਵਿਤ ਹੁੰਦਾ, ਚਾਹੇ ਉਹ ਕੋਈ ਸਾਡੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਅੰਦਰੂਨੀ ਕਾਜ਼ ਹੈਗਾ ਉਹਦਾ, ਤਾਂ ਕੋਈ ਮੈਡੀਕਲ ਕਾਜ਼ ਹੈਗਾ, ਜਾਂ ਉਹ ਜਿਹੜੀਆਂ ਖੂਨ ਨੂੰ ਲੈ ਕੇ ਜਾਣ ਵਾਲੀਆਂ ਨਾੜੀਆਂ, ਆਰਟਰੀਜ਼, ਵੇਨਸ, ਕੁਝ ਉਹਨਾਂ ਦੇ ਅੰਦਰ ਕੋਈ ਪ੍ਰੋਬਲਮਸ ਹੈਗੀ ਹੈ, ਐਥਰੀਓ ਵਗੈਰਾ 'ਚ ਬਣਿਆ ਹੋਇਆ, ਤਾਂ ਇੱਕ ਉਹ ਵੀ ਕਾਰਨ ਹੋ ਸਕਦਾ। ਹੁਣ ਮਸਲ ਦੇ ਵਿੱਚ ਜਿਹੜੇ ਕਰੈਂਪ ਪੈਂਦੇ ਨੇ, ਕੜੱਲਾਂ ਪੈ ਜਾਂਦੀਆਂ ਨੇ, ਉਹ ਵੀ ਇੱਕ ਇਹਦਾ ਕਾਰਨ ਬਣ ਜਾਂਦਾ, ਕਿਉਂਕਿ ਕੜੱਲਾਂ ਦੇ ਮੁੱਖ ਕਾਰਨ ਹੁੰਦੇ ਆ ਪਾਣੀ ਦੀ ਕਮੀ, ਡੀਹਾਈਡਰੇਸ਼ਨ, ਜਾਂ ਕਿਸੇ ਮੈਡੀਸਨ ਦਾ ਸਾਈਡ ਇਫੈਕਟ ਵੀ ਹੋ ਸਕਦਾ। ਸਾਨੂੰ ਕੋਈ ਨਰਵ ਸਾਡੀਆਂ ਪਿੰਚ ਹੋਈਆਂ ਹੋ ਸਕਦੀਆਂ ਨੇ, ਜਾਂ ਇਸ ਤੋਂ ਇਲਾਵਾ ਸਾਡੇ ਬਲੱਡ ਦੇ ਫਲੋ ਦੇ ਵਿੱਚ ਕੋਈ ਰੁਕਾਵਟ ਜਿਹੜੀ ਸਾਡੇ ਮਸਲ ਨੂੰ ਜਾਂਦੇ ਨੇ ਉਹਦੇ ਵਾਲੇ ਬੰਨੇ, ਜਾਂ ਲੋੜ ਤੋਂ ਜ਼ਿਆਦਾ ਐਕਸਰਸਾਈਜ਼, ਲੋੜ ਤੋਂ ਜ਼ਿਆਦਾ ਤੁਰਨਾ, ਜਾਂ ਲੋੜ ਤੋਂ ਜ਼ਿਆਦਾ ਕੋਈ ਜਿਹੜਾ ਉਹਦੇ ਅੰਦਰ ਕੋਈ ਨਾ ਕੋਈ ਸਾਡੇ ਐਕਸਰਸਾਈਜ਼ ਅਸੀਂ ਕਰ ਲੈਂਦੇ ਹਾਂ, ਦਬਾਅ ਜਾਂ ਲੋੜ ਤੋਂ ਜ਼ਿਆਦਾ ਕੰਮ ਕਰ ਲੈਂਦੇ ਹਾਂ, ਇੱਕ ਉਹ ਵੀ ਸਾਡੇ ਮਸਲ ਹੋਣ ਦਾ ਕਾਰਨ ਦਰਦ ਦਾ ਬਣ ਜਾਂਦਾ। ਹੁਣ ਇਸ ਤੋਂ ਇਲਾਵਾ ਵੀ ਅਗਰ ਦੇਖਿਆ ਜਾਵੇ ਤਾਂ ਮਸਲ ਦੀ ਇੰਜਰੀ, ਸਾਡੇ ਉਹ ਪੱਠਿਆਂ ਦੇ ਉੱਪਰ ਅਗਰ ਕੋਈ ਇੰਜਰੀ ਮਸਲ ਨੂੰ ਹੁੰਦੀ ਹੈ ਤਾਂ ਉਹ ਵੀ ਇੱਕ ਬਹੁਤ ਵੱਡਾ ਕਾਰਨ ਆ। ਜਦੋਂ ਸਾਡੇ ਮਸਲ ਦੇ ਖਿਚਾਅ ਜਾਂ ਮਾਸਪੇਸ਼ੀਆਂ ਦੀ ਬਹੁਤ ਜ਼ਿਆਦਾ ਜਿਹੜੀ ਐਕਟੀਵਿਟੀਜ਼ ਜ਼ਿਆਦਾ ਹੋ ਜਾਣੀ, ਜਾਂ ਕੋਈ ਸੱਟ ਲੱਗ ਜਾਣਾ, ਜਾਂ ਕਾਫ ਮਸਲ ਦੇ ਵਿੱਚ ਤਣਾਅ ਆ ਜਾਣਾ ਕਿਸੇ ਤਰ੍ਹਾਂ ਦਾ, ਇਹ ਆਮ ਤੌਰ 'ਤੇ ਦੌੜਾਕਾਂ ਨੂੰ, ਉਹ ਜਿਹੜੇ ਦੌੜਦੇ ਨੇ ਲੋਕ, ਜਾਂ ਉਹਨਾਂ ਲੋਕਾਂ ਨੂੰ ਜੋ ਬਹੁਤ ਜ਼ਿਆਦਾ ਦੌੜਦੇ ਆ, ਲੰਮੀ ਰੇਸ ਦੌੜਦੇ ਆ, ਉਹਨਾਂ ਨੂੰ ਹੋ ਸਕਦਾ, ਜਾਂ ਟੈਨਿਸ ਦੇ ਜਾਂ ਕੋਈ ਬਾਸਕਟਬਾਲ ਦੇ ਖਿਡਾਰੀ ਵਗੈਰਾ ਹੁੰਦੇ ਨੇ, ਜਾਂ ਕੁਝ ਹੋਰ ਕਾਰਨ ਇਹਦੇ ਵਿੱਚ ਵੀ ਆ ਜਾਂਦੇ ਨੇ, ਜਿਵੇਂ ਕਿਸੇ ਵੀ ਕਾਰਨ ਕੋਈ ਸੋਜ ਜਾਂ ਵੀਕਨੈਸ ਜਾਂ ਕੋਈ ਇਨਫਲੇਮੇਟਰੀ ਡਿਸੀਜ਼। ਹੁਣ ਇੱਕ ਇਹਦਾ ਇੱਕ ਕਾਰਨ ਹੋਰ ਹੁੰਦਾ ਪੈਰੀਫਰਲ ਆਰਟਰੀ ਡਿਸੀਜ਼। ਹੁਣ ਪੈਰੀਫਰਲ ਆਰਟਰੀ ਡਿਸੀਜ਼, ਇਹ ਬਿਮਾਰੀ ਉਦੋਂ ਵਾਪਰਦੀ ਆ ਜਦੋਂ ਖੂਨ ਦੀਆਂ ਨਾੜੀਆਂ, ਜੋ ਸਾਡੇ ਦਿਲ ਤੋਂ ਲੱਤਾਂ ਤੱਕ ਖੂਨ ਲੈ ਕੇ ਜਾਂਦੀਆਂ ਨੇ। ਇਸ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਐਥਰੀਓਸਕਲੀਰੋਟਿਕਸ। ਇਹ ਸਥਿਤੀ ਉਦੋਂ ਵਾਪਰਦੀ ਹੈ ਜਦੋਂ ਚਰਬੀ ਜਾਂ ਕੋਲੈਸਟਰੋਲ ਜਿਹੜਾ ਵਾ, ਉਹ ਲੋੜ ਤੋਂ ਜ਼ਿਆਦਾ ਖੂਨ ਦੀਆਂ ਨਾੜੀਆਂ ਦੇ ਵਿੱਚ ਜਮ੍ਹਾਂ ਹੋ ਜਾਂਦਾ, ਧਸ ਜਾਂਦਾ ਅਤੇ ਉੱਥੇ ਪਲੇਕਸ ਬਣ ਜਾਂਦੇ ਨੇ। ਉਹ ਨਾੜੀਆਂ ਦੇ ਵਿੱਚ ਦੀ ਖੂਨ ਪਾਸ ਕਰਨ ਦੀ ਜਿਹੜੀ ਕਪੈਸਿਟੀ ਆ, ਉਹ ਘੱਟ ਜਾਂਦੀ ਹੈ। ਇੱਕ ਉਹ ਵੀ ਹੋ ਸਕਦਾ ਇਹਦਾ ਕਾਰਨ। ਜਾਂ ਕੋਈ ਕ੍ਰੋਨਿਕ ਵੀਨਸ ਇਨਸਫੀਸ਼ੀਐਂਸੀ ਹੁੰਦੀ ਹੈ ਵੇਨਸ ਦੇ ਵਿੱਚ। ਇਹ ਵੀਨਸ ਇਨਸਫੀਸ਼ੀਐਂਸੀ ਕਦੋਂ ਹੁੰਦੀ ਹੈ? ਜਦੋਂ ਸਾਡੀ ਖੂਨ ਦੀਆਂ ਨਾੜੀਆਂ ਸਹੀ ਢੰਗ ਨਾਲ ਖੂਨ ਵਾਪਸ ਦਿਲ ਵਾਲੇ ਪਾਸੇ ਨਹੀਂ ਲੈ ਕੇ ਜਾਂਦੀਆਂ, ਪੰਪ ਨਹੀਂ ਕਰਦੀਆਂ ਪੂਰਾ, ਅਤੇ ਉਹਦੇ ਨਾਲ ਵੀ ਫਿਰ ਲੱਤਾਂ ਦੇ ਵਿੱਚ ਕਈ ਵਾਰੀ ਪੂਲਸ ਬਣ ਜਾਂਦੇ ਨੇ। ਇਹਦਾ ਮੁੱਖ ਕਾਰਨ ਵੀ ਹੁੰਦਾ ਵੇਰੀਕੋਜ਼ ਵੇਨ। ਤੁਸੀਂ ਦੇਖਿਆ ਹੋਣਾ ਕਿ ਕਈਆਂ ਦੀਆਂ ਖੂਨ ਦੀਆਂ ਨਾੜੀਆਂ ਜਿਹੜੀਆਂ ਉਹ ਬਾਹਰ ਨੂੰ ਨਿਕਲੀਆਂ, ਉੱਭਰੀਆਂ ਹੋਈਆਂ ਨਜ਼ਰ ਆ ਜਾਂਦੀਆਂ ਨੇ ਵੇਨਸ। ਉਹ ਵੇਰੀਕੋਜ਼ ਵੇਨਸ ਵੀ ਇਹਦਾ ਇੱਕ ਕਾਰਨ ਹੁੰਦੀ ਹੈ। ਉਹ ਵੀ ਕਈ ਵਾਰੀ ਦਰਦ ਦਾ ਕਾਰਨ ਬਣ ਜਾਂਦੀ ਹੈ। ਹੋਰ ਕਈ ਤਰ੍ਹਾਂ ਦੇ ਇਹਦੇ ਵਿੱਚ ਲੱਛਣ ਜਿਹੜੇ ਆ ਜਾਂਦੇ ਨੇ ਕਿ ਮਤਲਬ ਜਿਵੇਂ ਚਮੜੀ ਦੇ ਰੰਗ ਦੇ ਵਿੱਚ ਤਬਦੀਲੀ ਆ ਜਾਂਦੀ ਵੇਰੀਕੋਜ਼ ਦੇ ਵਿੱਚ, ਉਹ ਫੋੜੇ ਵਗੈਰਾ ਉੱਥੇ ਬਣ ਜਾਂਦੇ ਨੇ, ਜਾਂ ਗਿੱਟਿਆਂ, ਲੱਤਾਂ ਦੇ ਕਿਸੇ ਵੀ ਹਿੱਸੇ ਦੇ ਵਿੱਚ ਦਰਦ ਮਹਿਸੂਸ ਹੁੰਦੀ, ਕੋਈ ਜਕੜਨ ਜਾਂ ਕੋਈ ਖਾਰਸ਼ ਵਗੈਰਾ ਵੀ ਹੋ ਸਕਦੀ ਹੈ ਇਨਸਫੀਸ਼ੀਐਂਸੀ ਦੇ ਵਿੱਚ, ਅਗਰ ਕ੍ਰੋਨਿਕ ਵੀਨਸ ਇਨਸਫੀਸ਼ੀਐਂਸੀ ਹੈਗੀ ਹੈ ਤੇ। ਜਾਂ ਕੋਈ ਲੰਬਰ ਸਪਾਈਨ ਜਿਹੜੀ, ਉਹਦੇ ਅੰਦਰ ਵੀ ਕੋਈ ਇਫੈਕਟ ਹੋ ਸਕਦਾ। ਮਤਲਬ ਇਹ ਦਰਦ ਕਈ ਵਾਰੀ ਸਾਡੀ ਪਿੱਠ ਦੇ ਵਿੱਚ ਸ਼ੁਰੂ ਹੁੰਦਾ, ਯਾਨੀ ਕਿ ਇਹ ਦਰਦ ਜ਼ਰੂਰੀ ਨਹੀਂ ਹੁੰਦਾ ਕਿ ਉਹ ਦੇ ਨਾਲ ਦੀ ਨਾਲ ਸਾਡੀ ਪਿੱਠ ਦੇ ਉੱਪਰ ਵੀ ਦਰਦ ਚਲੇ ਜਾਂਦਾ। ਜਿਵੇਂ ਤੁਹਾਡੀਆਂ ਲੱਤਾਂ ਦੇ ਮਸਲਸ ਨੇ ਜਿਹੜੇ, ਜਿਹਨਾਂ ਵਿੱਚ ਸੁੰਨਾਪਨ ਜਾਂ ਝਰਨਾਹਟ ਜਾਂ ਕਮਜ਼ੋਰੀ ਮਹਿਸੂਸ ਹੋ ਸਕਦੀ ਹੈ ਨਾਲ। ਇਸ ਤਰ੍ਹਾਂ ਦੇ ਹੋਰ ਵੀ ਕਈ ਤਰ੍ਹਾਂ ਦੇ ਕਾਰਨ ਨੇ। ਇਹ ਜਿਹੜੇ ਕਾਮਨਲੀ ਆਪਾਂ ਉਹਨਾਂ ਬਾਰੇ ਥੋੜ੍ਹਾ ਡਿਸਕਸ ਕੀਤਾ ਹੈ ਕਿ ਕਾਮਨ ਕਾਜ਼ ਇਹਨਾਂ ਦੇ ਕਿਹੜੇ ਕਿਹੜੇ ਹੈਗੇ ਨੇ। ਜਦੋਂ ਖੂਨ ਦਾ ਪ੍ਰਵਾਹ ਰੁਕ ਜਾਂਦਾ ਤਾਂ ਸਾਡੀ ਸਰੀਰਕ ਗਤੀਵਿਧੀ ਜਿਹੜੀ, ਉਹਦੇ ਨਾਲ ਫਿਰ ਕਾਫ ਜਿਹੜੇ ਮਸਲ ਨੇ ਉਹ ਪ੍ਰਭਾਵਿਤ ਹੋ ਜਾਂਦੇ ਆ, ਖਾਸ ਕਰਕੇ ਦੌੜਨ ਵੇਲੇ ਜਾਂ ਪੈਦਲ ਚੱਲਣ ਵੇਲੇ, ਜਾਂ ਜਦੋਂ ਮਾਰਚ ਵਗੈਰਾ ਤੁਸੀਂ ਕਰਦੇ ਹੋ ਕਿਸੇ ਤਰੀਕੇ ਦਾ, ਜਿਵੇਂ ਫੌਜੀ ਮਾਰਚ ਕਰਦੇ ਨੇ। ਇਹ ਸਰੀਰਕ ਗਤੀਵਿਧੀ ਨਾਲ ਵਿਗੜ ਜਾਂਦਾ ਅਤੇ ਆਰਾਮ ਕਰਨ ਦੇ ਨਾਲ ਕਈ ਵਾਰੀ ਉਹ ਦਰਦਾਂ ਰੁਕ ਜਾਂਦੀਆਂ ਨੇ। ਹੁਣ ਇਹਦੇ ਹੋਰ ਜਿਵੇਂ ਕੋਈ ਗਿੱਟਿਆਂ ਦੀ ਕਮਜ਼ੋਰੀ ਕਰਕੇ ਜਾਂ ਕੋਈ ਸਾਡੀਆਂ ਮਾਸਪੇਸ਼ੀਆਂ ਦਾ ਜਿਹੜਾ ਵਾ ਉਹਨਾਂ ਵਿੱਚ ਕੜਵੱਲ ਵਗੈਰਾ ਪੈਣੇ ਸ਼ੁਰੂ ਹੋ ਜਾਂਦੇ, ਉਹ ਸੁੰਨ ਹੋ ਜਾਂਦੀਆਂ ਨੇ।
ਹੁਣ ਇਹਦਾ ਇੱਕ ਸਿੰਪਲ ਜਿਹੜਾ ਹੋਮ ਟਰੀਟਮੈਂਟ ਆ, ਉਹ ਕੀ ਹੈਗਾ? ਹੁਣ ਕਾਫ ਮਸਲ ਦੇ ਦਰਦ ਤੋਂ ਰਾਹਤ ਪਾਉਣ ਲਈ ਸਾਨੂੰ ਕੁਝ ਸਵੈ ਸੰਭਾਲ ਆਪਣੇ ਆਪ ਦੀ ਕਰਨੀ ਪੈਂਦੀ ਹੈ, ਜਿਨ੍ਹਾਂ ਦੇ ਨਾਲ ਅਸੀਂ ਇਹਨਾਂ ਤੋਂ ਆਰਾਮ ਦਵਾ ਸਕਦੇ ਹਾਂ। ਅਗਰ ਡਿਸੀਜ਼ ਕੋਈ ਸੀਰੀਅਸ ਹੈ, ਸਿੰਪਟਮ ਜ਼ਿਆਦਾ ਨੇ, ਲੌਂਗ ਸਮੇਂ ਤੋਂ ਚੱਲ ਰਹੀ ਹੈ, ਫਿਰ ਤਾਂ ਡਾਕਟਰ ਦੀ ਸਲਾਹ ਲੈ ਕੇ ਮੈਡੀਸਨ ਲਓ, ਜੋ ਪ੍ਰੋਪਰ ਡਾਇਗਨੋਜ਼ ਕਰਕੇ ਉਹ ਦੇਖਿਆ ਜਾਵੇ ਕਿ ਅੰਦਰ ਕੀ ਕੰਡੀਸ਼ਨਸ ਹੈਗੀ ਮਸਲ ਦੀ, ਕਿਉਂ ਦਰਦ ਹੋ ਰਹੀ, ਉਸ ਦੇ ਅਕੋਰਡਿੰਗਲੀ ਫਿਰ ਮੈਡੀਸਨ ਡਾਕਟਰ ਐਡਵਾਈਸ ਕਰਦੇ ਨੇ। ਫਿਰ ਇੱਕ ਸਿੰਪਲ ਜਿਹੀ ਵਿਧੀ ਕਿ ਅਗਰ ਕਿਸੇ ਨੂੰ ਕਦੇ ਕਦਾਈ ਹੁੰਦਾ, ਜਿਹਦਾ ਰੂਟੀਨ ਦੇ ਵਿੱਚ ਹੀ ਤੁਹਾਨੂੰ ਦਰਦ ਹੋ ਰਿਹਾ, ਸਭ ਕੁਛ ਕਰਨ ਦੇ, ਸਾਂਭ ਸੰਭਾਲ ਕਰਨ ਦੇ ਬਾਵਜੂਦ ਵੀ, ਤਾਂ ਫਿਰ ਤਾਂ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਖਾਸ ਕਰਕੇ ਨਾਲ ਅਗਰ ਸਾਹ ਵੀ ਚੜ੍ਹਦਾ ਅਤੇ ਬਹੁਤ ਜ਼ਿਆਦਾ ਸਵੀਅਰ ਤੁਹਾਨੂੰ ਦਰਦ ਹੁੰਦੀ। ਹੁਣ ਇੱਕ ਅਸੀਂ ਇਹਦੇ 'ਚ ਵਿਧੀ ਅਪਣਾਉਂਦੇ ਨੇ ਡਾਕਟਰ ਲੋਕ, ਉਹਨੂੰ ਰਾਈਸ ਵਿਧੀ ਦਾ, RICE capital ਵਿੱਚ ਵਿਧੀ ਦਾ ਨਾਮ ਦਿੰਦੇ। ਆਰ ਮਤਲਬ ਰੈਸਟ, ਆਰਾਮ ਕਰਨਾ। ਆਈਸ ਮਤਲਬ ਜਿਹੜੇ ਕਾਫ ਮਸਲ ਦੇ ਉੱਪਰ ਬਰਫ਼ ਲਗਾਉਣੀ, ਜਿਹੜੇ ਪਿੰਜਣੀਆਂ ਦੇ ਉੱਪਰ ਬਰਫ਼ ਲਗਾਉਣੀ, ਇਹਨੂੰ ਕਾਫ ਇੰਜਰੀ ਕਹਿ ਦਿੰਦੇ ਆ। ਅਤੇ ਸੀ ਫਾਰ ਕੰਪਰੈਸ਼ਨ ਦੀ ਵਰਤੋਂ ਕਰਨੀ, ਜਿਹੜੇ ਕਾਫ ਮਸਲ ਦੇ ਦੁਆਲੇ ਇੱਕ ਸਹਾਇਕ ਲਚਕੀਲੀ ਪੱਟੀ ਹੁੰਦੀ ਹੈ, ਉਹਨੂੰ ਯੂਜ਼ ਕਰਨਾ, ਲਪੇਟ ਲੈਣਾ। Elevate, E for elevate, RICE, E for elevate। Elevate ਦਾ ਮਤਲਬ ਹੁੰਦਾ ਜਿਹੜੀ ਦਰਦ ਹੋ ਰਹੀ ਸਾਡੀ ਲੱਤ ਜਾਂ ਜਿਹੜੀ ਪਿੰਜਣੀ ਦਰਦ ਹੋ ਰਹੀ ਹੈ, ਉਹਨੂੰ ਦੂਸਰੇ ਆਪਣੇ ਦਿਲ ਦੇ ਲੈਵਲ ਤੋਂ ਥੋੜ੍ਹਾ ਜਿਹਾ ਉੱਚੇ ਚੱਕ ਕੇ ਰੱਖਣਾ। ਤੁਸੀਂ ਬੈੱਡ ਦੇ ਉੱਪਰ ਲੇਟਦੇ ਜਾਂ ਬੈਠਦੇ ਕਿਸੇ ਵੀ ਤਰੀਕੇ ਨਾਲ। ਲੇਕਿਨ ਫਿਰ ਵੀ ਅਗਰ ਤੁਹਾਨੂੰ ਰਿਲੀਫ ਨਹੀਂ ਮਿਲਦੀ, ਤਾਂ ਫਿਰ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਆਰਾਮ ਵੀ ਕਰਨਾ ਪੈਂਦਾ, ਉਹ ਡਾਈਟ ਦਾ ਵੀ ਆਪਣਾ ਕੀ ਖਾਣਾ, ਕੀ ਨਹੀਂ ਖਾਣਾ, ਉਹ ਡਾਕਟਰ ਲੋਕ ਤੁਹਾਡੇ ਦੱਸਦੇ ਨੇ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ। ਤਾਂ ਇਸ ਕਰਕੇ ਉਹ ਸਿੰਪਲ ਜਿਹੀਆਂ ਗੱਲਾਂ ਅੱਜ ਆਪਾਂ ਕੀਤੀਆਂ ਨੇ ਕਿ ਸਾਡੇ ਕਾਫ ਮਸਲ ਦੇ ਵਿੱਚ ਤੁਰਨ ਵੇਲੇ ਜਾਂ ਕੋਈ ਐਕਟੀਵਿਟੀ, ਕੰਮ ਕਾਜ ਕਰਨ ਵੇਲੇ ਦਰਦ ਕਿਉਂ ਹੁੰਦੀ ਹੈ ਔਰ ਉਹਦੇ ਤੋਂ ਅਸੀਂ ਕਿਵੇਂ ਕਿਵੇਂ ਰਾਹਤ ਪਾ ਸਕਦੇ ਹਾਂ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।